ਤਾਂ ਤਸਵੀਰਾਂ ਅਸੀਂ ਤੁਹਾਨੂੰ jalalabad ਦੇ BSF sector ਫਲੀਆਂ ਵਾਲੇ ਦੇ ਨਜ਼ਦੀਕ ਸੇਮ ਨਾਲੀ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇੱਕ ਨੌਜਵਾਨ ਦੇ ਇੰਜੈਕਸ਼ਨ ਲਗਾਉਣ ਦੇ ਨਾਲ ਚਿੱਟੇ ਦੇ ਨਾਲ ਮੌਤ ਭੇਤ ਭਰੇ ਹਾਲਾਤਾਂ ਦੇ ਵਿੱਚ ਹੋਈ ਹੈ, ਮੌਤ ਹੋਈ ਹੈ ਚਿੱਟਾ ਲਾਉਣ ਦੇ ਨਾਲ। ਇਹ ਤਸਵੀਰਾਂ ਜੋ ਇੱਥੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਔਰ ਜਿਸ ਦੀ ਹਜੇ ਪਛਾਣ ਕੁਝ ਹੋ ਨਹੀਂ ਸਕੀ। ਦੱਸ ਦਈਏ ਤਾਂ ਇਹ ਤਸਵੀਰਾਂ ਜੋ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, BSF sector ਫਲੀਆਂ ਵਾਲੇ ਦੇ ਨਜ਼ਦੀਕ ਸੇਮ ਨਾਲੇ ਦੇ ਨਜ਼ਦੀਕ ਇੱਕ ਨੌਜਵਾਨ ਜੋ ਕਿ ਨਸ਼ੇ ਦਾ ਇੰਜੈਕਸ਼ਨ ਲਗਾਉਣ ਦੇ ਕਾਰਨ ਉਸ ਦੀ ਮੌਤ ਹੋ ਗਈ ਹੈ।
ਕਿਸ ਤਰ੍ਹਾਂ ਦੀ ਜਾਣਕਾਰੀ ਮਿਲੀ ਸੀ, ਤੁਸੀਂ ਇੱਥੇ ਆਏ ਹੋ?
ਕੇਵਲ ਫੜ ਪਿੱਛੋਂ।
ਜੀ ਜੀ, ਕਿਸ ਤਰ੍ਹਾਂ ਦੀ ਜਾਣਕਾਰੀ ਮਿਲੀ ਸੀ, ਤੁਸੀਂ ਇੱਥੇ ਮੌਕੇ ਤੇ ਪਹੁੰਚੇ ਹੋ?
ਇੱਕ ਡੈੱਡ ਬੋਡੀ ਪਈ ਹੋਈ ਹੈ ਏਰੀਆ 'ਚ।
ਜੀ।
ਤੁਰੰਤ ਅਸੀਂ ਇੱਥੇ ਪਹੁੰਚੇ ਹਾਂ, ਵੈਰੀਫਾਈ ਕਰ ਰਹੇ ਹਾਂ।
ਇੱਕ ਮਿੰਟ ਯਾਰ ਕਾਕੀ, ਇੱਕ ਮਿੰਟ। ਇੱਕ ਮਿੰਟ। ਜੀ, ਕੀ ਕੀ ਪਤਾ ਲੱਗਿਆ ਜਦੋਂ ਤੁਸੀਂ ਇੱਥੇ ਆਏ ਹੋ ਸ਼ੁਰੂਆਤੀ ਤੌਰ ਤੇ ਕੀ ਇਹ ਜਿਹੜਾ ਹੈਗਾ ਨੌਜਵਾਨ ਕੌਣ ਸੀਗਾ?
ਇਹ ਹਲੇ ਵੈਰੀਫਾਈ ਕਰ ਰਹੇ ਹਾਂ ਜੀ, ਕੋਈ ਆਧਾਰ ਕਾਰਡ ਵਗੈਰਾ ਕੋਈ ਪ੍ਰੂਫ ਵਗੈਰਾ ਨਹੀਂ ਮਿਲਿਆ ਤੇ ਬਾਕੀ ਵੈਰੀਫਾਈ ਕਰ ਰਹੇ ਹਾਂ।
ਜੀ।
ਤੁਹਾਨੂੰ ਲੋਕਾਂ ਨੇ ਸੂਚਨਾ ਦਿੱਤੀ ਸੀ?
ਹਾਂਜੀ, ਪਬਲਿਕ ਤੋਂ ਸੂਚਨਾ ਮਿਲੀ ਸੀ।
ਜੀ, ਕੀ ਇੱਥੋਂ ਕੁਝ ਇਹਦੇ ਕੋਲੋਂ ਮਿਲਿਆ ਕੀ ਹੈ? ਇੱਕ ਮੋਟਰਸਾਈਕਲ ਸੀਗਾ, ਇੱਕ ਸਾਫਾ ਵਗੈਰਾ ਹੈਗਾ, ਹੋਰ ਕੀ ਮਿਲਿਆ?
ਮੋਟਰਸਾਈਕਲ, ਸਾਫਾ, 2-300 ਰੁਪਿਆ ਹੈਗਾ ਹੈ। ਅਸੀਂ ਕੋਸ਼ਿਸ਼ ਕਰੀ ਸੀ ਆਧਾਰ ਕਾਰਡ ਵਗੈਰਾ ਮਿਲ ਜੇ, ਬੰਦਾ ਆਇਡੈਂਟੀਫਾਈ ਹੋ ਜੇ।
ਸਿਰਿੰਜ ਵੀ ਲੱਗੀ ਹੋਈ ਹੈ ਜੀ ਇਹਦੇ ਬਾਂਹ ਤੇ। ਚਿੱਟੇ ਨਾਲ ਮੌਤ ਕਹਿ ਸਕਦੇ ਹਾਂ ਜੀ?
ਲੱਗਦਾ ਤੇ ਇਹੀ ਹੈ ਸ਼ੁਰੂਆਤੀ ਕਾਰਨਾਂ ਤੋਂ, ਬਾਕੀ ਅੱਗੇ।
ਜੀ, ਹੁਣ ਤੁਸੀਂ ਫਿਰ ਹੁਣ ਕੀ ਕਰ ਰਹੇ ਹੋ ਤੁਸੀਂ ਅੱਗੇ ਅਗਲੀ ਕਾਰਵਾਈ?
ਕਰਦੇ ਹਾਂ ਜੀ।
ਇਹ ਏਰੀਆ ਕਿਹੜਾ ਪੈਂਦਾ ਜੀ? ਸਿਟੀ ਦਾ ਪੈਂਦਾ?
ਏਰੀਆ ਜਿੱਥੋਂ ਤੱਕ ਸਾਨੂੰ ਲੱਗ ਰਿਹਾ ਏਰੀਆ ਅਮੀਰ ਖਾਸ ਦਾ ਹੈ।
ਅਮੀਰ ਖਾਸ।
ਜਿਹੜੀ ਸਾਡੀ ਸ਼ੁਰੂਆਤੀ ਜ਼ਿੰਮੇਵਾਰੀ ਬਣਦੀ ਉਹ ਅਸੀਂ ਨਿਭਾਉਣੀ ਹੈ ਜੀ, ਉਹ ਸਾਡਾ ਫਰਜ਼ ਹੈ।
ਹੁਣ ਤੁਸੀਂ ਇਹ ਡੈੱਡ ਬੋਡੀ ਕਬਜ਼ੇ 'ਚ ਲੈ ਰਹੇ ਹੋ?
ਹਾਂਜੀ, ਅਸੀਂ ਹਸਪਤਾਲ ਬਿਲਕੁਲ ਜੀ, ਬਿਲਕੁਲ।
ਜੀ, ਤਾਂ ਬਿਲਕੁਲ ਪੁਲਿਸ ਪ੍ਰਸ਼ਾਸਨ ਨੇ
ਰਖਾਓ ਯਾਰ ਪਿਛਲੀ ਗੱਡੀ ਤੇ। ਆਉਂਦੇ ਨੇ, ਸਮਝਦੇ ਵੀ ਮਰ ਗਿਆ ਕੋਈ ਨਾ, ਕੱਖ ਦੀ ਕਦਰ ਨਹੀਂ ਹੈ। ਇੱਕ ਮੁੰਡਾ ਹੋਰ ਮਰਿਆ ਪਿਛਲੇ ਦਿਨੀ, ਉਹ ਵੀਡੀਓ ਨਹੀਂ ਅਸੀਂ ਨਸ਼ਰ ਕੀਤੀ, ਸਾਡੇ ਮੋਬਾਈਲ 'ਚ ਨਹੀਂ। ਉਹ ਉਹਦੀ ਵੀ ਸ਼ਨੀਵਾਰ ਦਾ ਮਰਿਆ, ਅੱਜ ਜਾ ਕੇ ਉਹਦਾ ਸੰਸਕਾਰ ਕੀਤਾ, ਉਹਦਾ ਵੀ ਕੱਖ ਨਹੀਂ ਭੇਜਿਆ, ਐਵੇਂ ਹੀ ਅਨਨੋਨ।
ਪ੍ਰਧਾਨ ਜੀ, ਉਦੋਂ ਡੀਐਸਪੀ jalalabad ਦਾ ਬਿਆਨ ਦਿੱਤਾ ਸੀ ਵੀ 80% ਖਤਮ ਕਰਤਾ ਨਸ਼ਾ। ਉਦੋਂ ਬਾਅਦ ਦੇ ਵਿੱਚ ਇੱਕ ਹੋਰ ਮੌਤ ਹੋਈ ਸੀ ਗਾਂਧੀ ਨਗਰ ਤੇ ਅੱਜ ਫੇਰ ਇੱਕ ਇੱਥੇ
ਮੈਂ ਕਿਹਾ ਜੀ ਉਦੋਂ ਬਾਅਦ ਹੋਰ ਮੌਤਾਂ ਵੀ ਸਾਡੇ ਕੈਮਰੇ 'ਚ ਕੈਦ ਨੇ, ਪਰ ਅਬੋਹਰ ਵਾਲਾ ਮਾਮਲਾ ਹੋ ਗਿਆ। ਸਾਨੂੰ ਪਤਾ ਪੁਲਿਸ ਉੱਥੇ ਰੁੱਝੀ ਏ ਵੀ ਅਸੀਂ ਇਹ ਵੀ ਨਹੀਂ ਵੀ ਐਵੇਂ ਹੀ ਨਜਾਇਜ਼ ਤਾਰੀ ਤੰਗ ਕਰਨਾ ਕਿਸੇ ਨੂੰ, ਪਰ ਅਸੀਂ ਤਾਂ ਇਹੀ ਕਹਿੰਦੇ ਯਾਰ ਵੀ ਸਾਡੇ ਭਰਾ ਬਚਾ ਲਓ ਯਾਰ, ਭਰਾ ਬਚਾ ਲਓ, ਭਰਾ ਬਚਾ ਲਓ, ਭਰਾ ਬਚਾ ਲਓ। ਸਾਡੇ ਸੱਜਣ ਮਰ ਰਹੇ ਨੇ, ਸਾਡੇ jalalabad ਦੇ ਵਾਸੀ ਮਰ ਰਹੇ ਨੇ, ਤੇ ਆਹੀ ਸਾਡੀ ਬੇਨਤੀ ਏ। ਡੀਐਸਪੀ ਸਾਹਿਬ ਦੇ ਸਾਰੇ ਦਾਅਵੇ ਹੀ ਝੂਠੇ ਨੇ, ਸਾਰੇ ਦਾਅਵੇ ਝੂਠੇ ਨੇ। ਹੁਣ ਅੱਜ ਜੋ ਕੱਲ੍ਹ ਪਰਸੋਂ ਦਾ ਤੁਰਿਆ ਫਿਰਦਾ ਹੈ ਡਿਪਟੀ ਸਾਹਿਬ, ਵੀਡੀਓ ਫਿਰਦਾ ਬਣਾਉਂਦਾ। ਪਹਿਲੀ ਗੱਲ ਤਾਂ ਵੀਡੀਓ ਤੇ ਹੁਣ ਚਿੱਟੇ ਫੜੀਂਦੇ ਹੁੰਦੇ ਨੇ, ਜਿਵੇਂ ਉਹ ਤਾਂ ਫਿਲਮ ਸ਼ੂਟਿੰਗ ਸਮਝ ਲਓ। ਚਲੋ ਫੇਰ ਵੀ ਚੰਗੀ ਗੱਲ ਹੈ, ਵਧਾਈ ਹੈ। ਇਹ ਹੁਣ ਇਹਨਾਂ ਕੋ ਪਹਿਲਾਂ ਆਪਾਂ ਨਿਕਲੇ ਹੁੰਦੇ ਤਾਂ ਆਹ ਗੜਬੜੀਆਂ ਹੁੰਦੀਆਂ ਹੀ ਨਾ। ਪਹਿਲਾਂ ਤਾਂ ਆਪਾਂ ਸੁੱਤੇ ਰਹੇ ਦਫ਼ਤਰਾਂ 'ਚ ਹੀ। ਉਹਦੀ ਬਦੌਲਤ ਉਹਨਾਂ ਦੇ ਚਿੱਟੇ ਵੇਚਣ ਵਾਲਿਆਂ ਦੇ ਹੌਸਲੇ ਹੀ ਇੰਨੇ ਵੱਧ ਗਏ, ਉਹਨਾਂ ਦੇ ਨਾਲ ਆਪਣੇ ਤਾਲਮੇਲ ਹੀ ਸੀ, ਤੇ ਉਹ ਅੱਜ ਹੁਣ ਹਰੇਕ ਦੀਆਂ ਰਗਾਂ 'ਚ ਬੇਖੌਫ ਹੋ ਕੇ ਵੇਚ ਰਹੇ ਨੇ।
ਪ੍ਰਧਾਨ ਜੀ, ਆ ਬੀਤੇ ਕੋਈ ਦਿਨਾਂ ਤੋਂ ਜਿਹੜੀਆਂ ਮੌਤਾਂ ਸਾਹਮਣੇ ਆਈਆਂ ਚਿੱਟੇ ਨਾਲ, ਚਾਹੇ ਉਹ ਕੋਈ ਕਤਲ ਦਾ ਮਾਮਲਾ, ਇਹ ਤੋਂ ਪਹਿਲਾਂ ਵੀ ਪੁਰਾਣੇ ਸਮਿਆਂ 'ਚ ਵੀ ਕੋਈ ਇਸੇ ਤਰੀਕੇ ਦੇ ਹਾਲਾਤ ਸੀ ਜਲਾਲਾਬਾਦ ਦੇ?
ਨਹੀਂ, ਆ ਤੁਸੀਂ ਪੱਤਰਕਾਰ ਤਨੇਜਾ ਸਾਹਿਬ ਕੋਲ ਖੜੇ ਨੇ, ਇਹਦਾ ਜਵਾਬ ਇਹ ਮੇਰੇ ਨਾਲ ਪੁਰਾਣੇ ਨੇ। ਮੌਤਾਂ ਹੁੰਦੀਆਂ ਸੀ ਜ਼ਰੂਰ, ਇਹ ਗੱਲ ਨਹੀਂ ਹੈ ਵੀ ਨਹੀਂ ਹੁੰਦੀਆਂ ਸੀ, ਬਿਲਕੁਲ ਨਹੀਂ। ਅਸੀਂ ਕਦੇ ਟਾਵਾਂ ਟਾਵਾਂ ਆਉਂਦੀ ਸੀ ਸਾਹਮਣੇ ਜੀ।
ਅੱਜ ਦਾ ਨਹੀਂ, ਲੰਮੇ ਸਮੇਂ ਤੋਂ ਚੱਲਿਆ ਆਉਂਦਾ, ਪਰ
ਲੰਮੇ ਸਮੇਂ ਦਾ ਇੱਕ ਗੱਲ ਹੋਰ ਵੀ ਏ ਵੀ ਅਸੀਂ ਇਹ ਵੀ ਨਹੀਂ ਕਹਿ ਰਹੇ ਵੀ ਇਹ ਆਮ ਆਦਮੀ ਪਾਰਟੀ ਸਰਕਾਰ ਆਣ ਤੇ ਹੀ ਚਿੱਟਾ ਚੱਲਿਆ।
ਨਹੀਂ, ਪਹਿਲਾਂ ਦਾ ਚੱਲਿਆ, ਪਹਿਲਾਂ ਦਾ ਚੱਲਿਆ।
ਇਹ ਅਕਾਲੀ ਦਲ ਸਰਕਾਰ ਵੇਲੇ ਦਾ ਚੱਲਿਆ ਹੈ, ਕਾਂਗਰਸ ਸਰਕਾਰ ਵੇਲੇ ਹੋਰ ਵਧਿਆ। ਹੁਣ ਤਾਂ ਇਹਨੇ ਨਾਸੀ ਤੋਂ ਹੀ ਦੇ ਛੱਡਿਆ ਨਾ। ਹੁਣ ਰੱਬ ਜਾਣਦਾ ਕੈਮੀਕਲ ਹੀ ਵਿੱਚ ਆ ਰਿਹਾ, ਕੀ ਆ ਰਿਹਾ, ਕੀ ਨਹੀਂ ਆ ਰਿਹਾ। ਹੁਣ ਚੰਗਾ ਭਲਾ ਤਕੜਾ ਨੌਜਵਾਨ ਜਿਵੇਂ ਲਾਇਆ ਉਵੇਂ ਮੁੱਕ ਗਿਆ। ਉਹ ਇਹ ਇੱਕ ਦੋ ਮੁੰਡੇ ਹੋਰ ਜਿਹੜੇ ਤਕੜੇ ਹੱਟੇ ਕੱਟੇ ਲਾਇਆ ਉਵੇਂ ਮੁੱਕ ਗਿਆ। ਲਾਇਆ ਇੱਕ ਗੁਰੂ ਗ੍ਰੰਥੀ ਸਾਹਿਬ ਸੀ ਮਹਾਰਾਜ ਜਿਹੜਾ, ਉਹ ਉਹਨਾਂ ਦਾ ਮੁੰਡਾ ਮੁੱਕ ਗਿਆ। ਯਾਰ ਬਹੁਤ ਹਾਲਾਤ ਮਾੜੇ ਨੇ। ਵਾਸਤਾ ਰੱਬ ਦਾ, ਜਿਹੜੇ ਬੋਲਣ ਬਾਲਣ ਵਾਲੇ ਵੀਰ ਉਸ ਦਿਨ ਖੜੇ ਸੀ ਨਾ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਭਰਾਓ ਤੁਹਾਡੇ ਅੱਗੇ, ਆਹ ਵੇਖ ਲਓ, ਆਹ ਵੇਖ ਲਓ। ਅਸੀਂ ਯਾਰ ਕੋਈ ਵੋਟਾਂ ਲੈਣੀਆਂ ਨੇ ਵੀ ਅਸੀਂ ਰਾਜਨੀਤੀ ਕਰਦੇ ਆਂ? ਅਸੀਂ ਤਾਂ ਕਹਿੰਦੇ ਆ ਵੀ ਆ ਸਾਡੇ ਮੁੰਡੇ ਬਚਾ ਲਓ, ਭਰਾ ਬਚਾ ਲਓ, ਸਾਡੇ ਸਾਥੀ ਬਚਾ ਲਓ, ਮਾਵਾਂ ਦੇ ਪੁੱਤ ਮਰ ਰਹੇ ਨੇ ਯਾਰ। ਹਾਂਜੀ, ਤੇ ਹਾਲਾਤ ਮਾੜੇ ਨੇ। ਤੇ ਤੁਸੀਂ ਕਹਿੰਦੇ ਜੀ ਅਸੀਂ ਵੋਟਾਂ ਲੈਣੀਆਂ ਨੇ, ਕੋਈ ਅਸੀਂ ਵੋਟਾਂ ਨਹੀਂ ਲੈਣੀਆਂ, ਸਾਡੇ ਭਰਾ ਮਰਦੇ ਨੇ, ਅਸੀਂ ਤਾਂ ਭਰਾਵਾ ਬੋਲਾਂਗੇ।
ਐਸਐਸਪੀ ਸਾਹਿਬ ਆਏ ਨੇ ਨਵੇਂ ਜ਼ਿਲ੍ਹੇ ਦੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਜੀ, ਜੀ, ਜੀ।
ਕਿਉਂਕਿ ਜਿਹੋ ਜਿਹੇ ਹਾਲਾਤ ਨੇ ਬੀਤੇ ਕੁਝ ਦਿਨਾਂ ਤੋਂ ਉਹਨਾਂ ਨੇ ਵੀ
ਹਾਲਾਤ
ਐਸਐਸਪੀ ਸਾਹਿਬ ਆਪ ਗਰਾਊਂਡ ਤੇ ਦਿਖਾਈ ਦਿੱਤੇ ਨੇ ਔਰ ਉਹਨਾਂ ਦੀ ਆਪਾਂ ਮਿਹਨਤ ਨੂੰ ਆਪਾਂ ਕਹਿ ਨਹੀਂ ਸਕਦੇ, ਕਰਦੇ ਪਏ।
ਆਏ ਨੇ, ਆਏ ਨੇ। ਨਹੀਂ ਜੀ, ਨਹੀਂ, ਜਿਹੜੀ ਗੱਲ ਪੰਚਾਇਤੀ ਏ ਬਣਦੀ ਏ, ਕਰਨੀ ਬਣਨੀ ਏ। ਐਸਐਸਪੀ ਸਾਹਿਬ ਤਿੰਨ ਕੁ ਦਿਨ, 4 ਦਿਨ ਵਧੀਆ ਉਹਨਾਂ ਪੂਰੀ ਸੰਭਾਲਿਆ ਸੀ।
ਸੰਭਾਲਿਆ ਜਲਾਲਾਬਾਦ ਉਹਨਾਂ ਨੇ।
ਹੁਣ ਪੰਗਾ ਹੋਰ ਪੈ ਗਿਆ ਵੀ ਜਿਹੜਾ ਉਹ ਮਾਰਤਾ ਉੱਥੇ ਵਪਾਰੀ ਸਾਡਾ ਭਰਾ ਹੀ ਉਹ ਵੀ, ਹੈਨਾ, ਦੁਕਾਨਦਾਰ।
ਅਬੋਹਰ।
ਤੇ ਅਬੋਹਰ ਚ ਉੱਥੇ ਪੁਲਿਸ ਸਾਰੀ ਰੁੱਝ ਗਈ, ਕੱਲੀ ਜਲਾਲਾਬਾਦ ਨਹੀਂ, ਪੂਰੇ ਜ਼ਿਲ੍ਹੇ ਦੀ ਪੁਲਿਸ ਹੀ ਰੁੱਝ ਗਈ, ਬਾਹਰ ਦੀ ਫੋਰਸ ਵੀ ਆ ਗਈ, ਮਾਮਲਾ ਹੀ ਐਡਾ ਹਾਈਲਾਈਟ ਹੋ ਗਿਆ। ਨਹੀਂ ਤਾਂ ਐਸਐਸਪੀ ਸਾਹਿਬ ਇਹ ਕਹਿੰਦੇ ਸੀ ਵੀ ਅਸੀਂ ਇਹ ਜਿਹੜਾ ਨਾ ਇਹ ਕੁੰਜ ਦੇਣਾ ਸ਼ੌਕ ਆ ਸਾਨੂੰ ਜਿਵੇਂ ਵੀ ਹੈ ਨਾ, ਉਹ ਡਾਂਗ ਫੜ ਕੇ ਆਪ ਆਏ। ਅਸੀਂ ਐਵੇਂ ਕਹੀ ਜਾਈਏ ਵੀ ਉਹਦੇ ਮਨ 'ਚ ਪਾਪ ਏ, ਕੋਈ ਪਾਪ ਨਹੀਂ। ਉਹ ਆਪਦੇ ਵੱਲੋਂ ਵਿਚਾਰਾ ਲੱਗਿਆ ਰਿਹਾ ਦਿਨ ਪਰ ਰਾਤ, ਹੁਣ 4 ਦਿਨ ਹੋ ਗਏ ਉੱਥੇ ਪਿਆ। ਤੇ ਆ ਵੇਚਣ ਵਾਲਿਆਂ ਨੂੰ ਵੀ ਇੱਕ ਅਖੀਰਲੀ ਬੇਨਤੀ ਹੈ, ਅਪੀਲ ਹੈ। ਦੂਜੀ ਅਪੀਲ ਉਤਲੇ ਅਫਸਰਾਂ ਨੂੰ ਹੈ, ਤੀਜੀ ਅਪੀਲ ਸ਼ੇਅਰ ਕਰਨ ਵਾਲੇ ਵੀ ਤੁਸੀਂ ਸ਼ੇਅਰ ਸ਼ੁਰੂ ਕਰਕੇ ਖਰੇ ਉੱਥੇ ਅਪੜਾ ਦਿਓ ਜਿੱਥੇ ਅਪੜਦੀ ਖਰੇ, ਜਿੱਥੇ ਉਹ ਆਪਣੇ ਵਪਾਰੀ ਦੀ ਅਪੜ ਗਈ ਸੀ, ਤੁਰੰਤ ਕਾਰਵਾਈ ਹੋ ਗਈ। ਖਰੇ ਆਪਣੇ ਇਲਾਕੇ 'ਚ ਕਮੀ ਹੈ ਵੀ ਤੁਸੀਂ ਸ਼ੇਅਰ ਨਹੀਂ ਕਰਦੇ, ਅਬੋਹਰ ਵਾਲੇ ਸ਼ੇਅਰ ਜ਼ਿਆਦਾ ਕਰਤੀ ਹੈ, ਉੱਥੇ ਪਹੁੰਚ ਜਾਵੇ ਜਿੱਥੋਂ ਕਾਰਵਾਈ ਹੁੰਦੀ ਹੈ।
ਸਾਡੀ ਹੱਥ ਜੋੜ ਕੇ ਬੇਨਤੀ ਵੀ ਵੀਡੀਓ ਸ਼ੇਅਰ ਕਰਕੇ ਉੱਤੇ ਪਹੁੰਚਾ ਦਿਓ ਜਿੱਥੋਂ ਕਾਰਵਾਈ ਹੁੰਦੀ ਹੈ। Punjab ਸਰਕਾਰ ਜੀ ਤੁਹਾਨੂੰ ਬੇਨਤੀ ਹੈ, ਭਗਵੰਤ ਮਾਨ ਸਾਹਿਬ ਤੁਹਾਨੂੰ ਬੇਨਤੀ ਹੈ, ਇੱਕ ਡੀਆਈਜੀ ਸਾਹਿਬ ਹਰਮਨਵੀਰ ਸਿੰਘ ਜੀ, ਤੁਸੀਂ ਇਨਕਾਊਂਟਰ ਕੀਤਾ, ਬੜੀਆਂ ਆ ਰਹੀਆਂ ਨੇ ਹਰੇਕ ਚੈਨਲ ਤੇ ਬੜਾ ਦਬੰਗ ਅਫਸਰ ਹੈ ਜੀ, ਬੜਾ ਦਬੰਗ ਅਫਸਰ ਹੈ। ਹੁਣ ਉਹਦੇ 'ਚ ਵੀ ਕੰਟਰੋਵਰਸੀਆਂ ਕਈ ਨੇ ਇਨਕਾਊਂਟਰ ਦੇ ਵਿੱਚ, ਕੋਈ ਬੁੱਧੀਜੀਵੀ ਕਹਿੰਦੇ ਨੇ ਵੀ ਇਹ ਮਾੜਾ ਹੈ, ਤੇ ਸਾਡੇ ਵਰਗੇ ਚਲੋ ਹੁਣ ਅਸੀਂ 50-50 ਤੇ ਜੇ ਬਣੀ ਇਹੋ ਜਿਹੇ ਨਾਲ ਐਵੇਂ ਹੀ ਹੋਣਾ ਚਾਹੀਦਾ। ਤੁਸੀਂ ਦਬੰਗ ਜੇ, ਹੁਣ ਫਿਰੋਜ਼ਪੁਰ ਤਾਂ ਖਬਰ ਅਪੜਦੀ ਹੋਣੀ ਯਾਰ, ਜੇ ਤੁਸੀਂ ਦਬੰਗ ਜੇ, ਇਹ ਸਾਨੂੰ ਪਤਾ ਵੀ ਕੰਮ ਕਰਨ ਦਾ ਤਰੀਕਾ ਤੁਹਾਡਾ ਚੰਗਾ ਹੈ ਯਾਰ, ਸਾਡੀ ਖਬਰ jalalabad ਦੀ ਤੁਹਾਡੇ ਕੋਲ ਜਨਾਬ ਕਿਉਂ ਨਹੀਂ ਜਾਂਦੀ? ਇਹ ਵੀ ਬੇਨਤੀ ਸਾਡੀ ਹੈ। ਅਸੀਂ ਐਪਰੀਸ਼ੀਏਟ ਕਰਦੇ ਹਾਂ ਤੁਹਾਨੂੰ ਵੀ ਤੁਸੀਂ 3 ਦਿਨ ਪੇਨ ਲੈ ਕੇ 2 ਦਿਨ ਉਹ ਮਾਮਲਾ ਸੁਲਝਾਇਆ ਹੈ। ਉਹਦੇ 'ਚ ਹਾਲਾਂਕਿ ਕਈ ਸਵਾਲ ਉੱਠ ਰਹੇ ਨੇ ਹੁਣ ਹਾਲ ਦੀ ਘੜੀ 'ਚ, ਹੈਨਾ, ਪਰ ਇਹ ਇਹੋ ਜਿਹੇ ਨਾਲ ਐਵੇਂ ਨਿਪਟਿਆ ਜਾਣਾ ਹੈ। ਤੇ ਆਹ ਡੀਆਈ ਸਾਹਿਬ ਤੁਹਾਡੇ ਕੋਲ ਹੀ ਪਹੁੰਚਦੀ, ਤੁਸੀਂ ਵੀ ਕਾਰਵਾਈ ਕਰੋ। ਡੀਜੀਪੀ ਸਾਹਿਬ, ਭਗਵੰਤ ਮਾਨ ਸਾਹਿਬ ਔਰ ਹਲਕਾ ਵਿਧਾਇਕ ਸਾਹਿਬ, ਹਲਕਾ ਵਿਧਾਇਕ ਸਾਹਿਬ ਜਗਦੀਪ ਕੰਬੋਜ ਗੋਲਡੀ ਸਾਹਿਬ, ਭਾਈ ਸਾਹਿਬ ਆਪਾਂ ਵੋਟਾਂ ਲਈਆਂ ਨੇ।
ਪ੍ਰਧਾਨ ਜੀ, ਇੱਕ ਮਸਲਾ ਹੋਰ ਆਪਾਂ ਗੱਲ ਇੱਕ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਇਹ ਆਪਣੇ ਦਰਸ਼ਨ ਦੇ ਪਿੰਡ ਤੋਂ ਬੰਦੇ ਫੜੇ ਗਏ ਸੀ ਚਿੱਟੇ ਵਾਲੇ, ਤੇ ਉਹਦੇ ਵਿੱਚ ਕੀ ਹੋਇਆ ਵੀ ਉਹਦੇ ਵਿੱਚ ਪਿੰਡ ਵਾਲੇ ਕਹਿ ਰਹੇ ਨੇ ਕਿ 2 ਮੁੰਡੇ ਪਿੰਡ ਦੇ ਸੀ ਤੇ ਇੱਕ ਦਰੋਗੇ ਦਾ। ਦੋਸ਼ੀਆਂ ਨੇ ਵੀ ਇਹ ਗੱਲ ਮੰਨੀ ਹੈ ਵੀ
ਕਿਹੜੇ ਹਾਲਾਤਾਂ 'ਚ ਦੇਖਿਆ ਸੀ?
ਮੈਂ ਨਾ ਘਰ ਤੋਂ ਖੇਤ ਜਾ ਰਿਹਾ ਸੀ, ਲੰਘ ਰਿਹਾ ਸੀਗਾ ਤੇ ਮੋਟਰਸਾਈਕਲ ਖੜਿਆ ਸੀਗਾ ਤੇ ਮੈਨੂੰ ਨਾ ਫੋਨ ਕੀਤਾ ਵੀਰ ਨੇ ਵੀ ਮੋਟਰਸਾਈਕਲ ਖੜਿਆ, ਬੰਦਾ ਇੱਥੇ ਡਿੱਗਿਆ। ਮੈਂ ਉਵੇਂ ਹੀ ਆਇਆ, ਹੋਰ ਕੋਈ ਬੰਦਾ ਨਹੀਂ ਸੀ। ਮੈਂ ਆ ਕੇ ਵੇਖਿਆ ਇੰਜੈਕਸ਼ਨ ਲੱਗਾ ਸੀ, ਬੰਦਾ ਪਾਣੀ 'ਚ ਡਿੱਗਿਆ ਸੀਗਾ। ਮੌਕੇ ਤੇ ਮੈਂ ਜਦੋਂ ਪਹੁੰਚਾ ਤੇ ਮਰ ਚੁੱਕਿਆ ਸੀ।
ਫਿਰ ਤੁਸੀਂ ਪੁਲਿਸ ਨੂੰ ਸੂਚਨਾ ਦਿੱਤੀ?
ਹਾਂ, ਮੈਂ ਪੁਲਿਸ ਨੂੰ ਕੀਤੀ, ਮੈਂ ਅਸ਼ੋਕ ਵੀਰ ਨੂੰ ਵੀ ਕੀਤਾ ਫੋਨ ਵੀ ਇਸ ਤਰ੍ਹਾਂ।
ਕੋਈ ਲੱਗਾ ਪਤਾ ਕਿਹੜੇ ਪਿੰਡ ਦਾ ਇਹ?
ਕਾਂਗੇ ਦਾ ਕਹਿ ਰਹੇ ਨੇ ਸ਼ਾਇਦ।
ਕਨਫਰਮ ਨਹੀਂ ਹੈਗਾ।
ਕਨਫਰਮ ਨਹੀਂ ਹੈਗਾ ਜੀ।
ਕਨਫਰਮ ਨਹੀਂ ਹੈਗਾ। ਕੀ ਕਹਿਣਾ ਚਾਹੁੰਦੇ ਹੋ ਜਦੋਂ ਇਹੋ ਜਿਹੀਆਂ ਮੌਤਾਂ ਸਾਹਮਣੇ ਆਉਂਦੀਆਂ ਨੇ?
ਕਹਿਣਾ ਕਿ ਹੁਣ ਵੇਖੋ ਜੀ, ਮੇਰੇ ਪਿੰਡ ਦੇ ਸਾਰੇ ਬੰਦੇ, ਕਿਸੇ ਨਹੀਂ ਬੋਲਣ ਦਾ ਕੋਈ ਅੱਗੇ ਆਉਣਾ। ਮੈਂ ਕਹਿ ਰਿਹਾ ਮੇਰੇ ਪਿੰਡ ਇੰਨਾ ਕੁ ਨਸ਼ਾ ਹੈ ਨਾ, ਦੁਕਾਨਾਂ ਤੇ ਰਾਸ਼ਨ ਖਤਮ ਹੋ ਜਾਏਗਾ, ਮੇਰੇ ਪਿੰਡ ਚਿੱਟਾ ਨਹੀਂ ਖਤਮ ਹੋਣਾ।
ਬੋਲਦੇ ਸਾਰੇ ਤੇਰੇ ਨਾਲ ਨੇ ਯਾਰ।
ਆ ਕੋਈ ਬੰਦਾ ਇੱਥੇ ਬੋਲਣ ਤਾਂ ਸਹੀ, ਸਾਰਿਆਂ ਨੂੰ ਪਤਾ ਵੀ ਕਿਹੜੇ ਕਿਹੜੇ ਵੇਚਦੇ ਆ।
ਪੁਲਿਸ ਤਾਂ ਬੜੀ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਵੀ ਅਸੀਂ 80% ਖਤਮ ਕਰਤਾ, ਫਿਰ
ਕੱਖ ਨਹੀਂ ਹੋਇਆ ਜੀ।
ਕੋਈ 80%
ਮੇਰੇ ਪਿੰਡ ਦਾ ਬੰਦਾ ਮੰਨ ਲਓ ਹੁਣ ਪੁਲਿਸ ਨੇ ਫੜਿਆ ਤੇ ਘੰਟੇ ਬਾਅਦ ਘਰੇ ਆ ਜਾਂਦਾ। ਹਾਂ।
ਹਾਂਜੀ ਸਰਪੰਚ ਸਾਹਿਬ।
ਨਹੀਂ ਨਹੀਂ, ਸਾਰੇ ਬੋਲਦੇ ਪਏ।
ਪਹਿਲਾਂ ਵੀ ਜਦੋਂ ਮੈਂ ਮੌਜੂਦਾ ਸਰਪੰਚ ਸੀ, ਉਹਦਾ ਵੀ ਬੜਾ ਡੀਐਸਪੀ ਨੂੰ, ਐਸਓ ਸਾਹਿਬ ਨੂੰ ਕਹਿੰਦੇ ਸੀਗੇ, ਕਹਿੰਦੇ ਸੀ ਵੀ ਅਸੀਂ ਚਿੱਟਾ ਖਤਮ ਕਰ ਦਿਆਂਗੇ ਫਲੀਆਂ 'ਚ। ਬਾਕੀ ਬਈ ਮੇਰੇ ਹਿਸਾਬ ਨਾਲ ਤਾਂ ਕਹਿੰਦੇ ਨੇ ਵੀ ਜਿਵੇਂ ਮਾਲਮ 'ਚ ਪਹਿਲਾਂ ਦਾਰੂ ਸਾਬਕਾ ਸਰਪੰਚ।
ਤੁਸੀਂ ਕਹਿੰਦੇ ਹੋ ਪ੍ਰਸ਼ਾਸਨ ਨੂੰ ਵੀ ਫਲਾਣਾ ਘਰ ਵੇਚਦਾ, ਫਲਾਣਾ ਘਰ ਵੇਚਦਾ?
ਜੀ ਸਾਰਾ ਪੁਲਿਸ ਨੂੰ ਪਤਾ ਹੈ ਜੀ, ਪੁਲਿਸ ਨੂੰ ਸਾਰਾ ਪਤਾ ਹੈ, ਕੋਈ ਕਿਸੇ ਬੰਦੇ ਦੀ ਪੁਲਿਸ ਨੂੰ ਭੁੱਲ ਨਹੀਂ ਗਈ।
ਸਾਰੀਆਂ ਲਿਸਟਾਂ।
ਡੀਐਸਪੀ ਸਾਹਿਬ ਨੂੰ ਪਤਾ ਹੈ, ਐਸਓ ਸਾਹਿਬ ਨੂੰ ਪਤਾ ਹੈ।
ਸਰਪੰਚ ਸਾਹਿਬ, ਇੱਕ ਪੁਲਿਸ ਦੇ ਵੱਲੋਂ ਹੋਰ ਬੜਾ ਅਕਸਰ ਹੀ ਕਿਹਾ ਜਾਂਦਾ ਕਿ ਆਮ ਲੋਕ ਸਾਥ ਦੇਣ, ਆਮ ਲੋਕ ਪੁਲਿਸ ਦਾ ਸਹਿਯੋਗ ਕਰਨ, ਪੁਲਿਸ ਕੱਲਿਆਂ ਨਹੀਂ ਨਸ਼ਾ ਬੰਦ ਕਰ
ਜੀ ਆਮ ਲੋਕ ਕਿਵੇਂ ਸਾਥ ਦੇਣ ਜੀ, ਜਦੋਂ ਇੱਥੋਂ ਬੰਦਾ ਫੜਿਆ ਗਿਆ ਜਾਂ ਜਿਹੜਾ ਬੰਦਾ ਜਿਹਨੇ ਸ਼ਿਕਾਇਤ ਕੀਤੀ ਹੁੰਦੀ ਉਹਦੇ ਤੋਂ ਪਹਿਲਾਂ ਹੀ ਬੰਦਾ ਛੱਡ ਦੇਣ ਤੇ ਫਿਰ ਆਮ ਲੋਕ ਕੀ ਕਰਨਗੇ?
ਤੁਹਾਡੇ ਪਿੰਡ ਦਾ ਇੱਕ ਪੇਂਟਰ ਮੇਰੇ ਘਰੇ ਕੰਮ ਕਰਦਾ ਰਿਹਾ, ਉਹ ਮੈਨੂੰ ਦੱਸਦਾ ਤੁਹਾਡੇ ਪਿੰਡ ਦੀ ਗੱਲ, ਕਹਿੰਦਾ ਜਿਹੜਾ ਫਿਰ ਆ ਜਾਂਦਾ ਹੈ ਪੁਲਿਸ ਦੇ ਚੰਗਲ ਚੋਂ ਨਿਕਲ ਕੇ ਆ ਕੇ ਫਿਰ ਉਹ ਆਪਦੀ ਬਦਲਾਖੋਰੀ ਪੂਰੀ ਕਰਦਾ ਹੈ।
ਹਾਂ, ਫਿਰ ਉਹ ਆਦੀ ਬਦਮਾਸ਼ੀ ਕਰਦਾ ਫੁੱਲ ਵੀ ਮੈਂ
ਫਿਰ ਪੁਲਿਸ ਨੂੰ ਜਾਣਕਾਰੀ ਦੇਣ ਵਾਲਿਆਂ ਦੇ
ਹਾਂ, ਜਾਣਕਾਰੀ ਦੇਣ ਵਾਲਿਆਂ ਦੀ ਵੀ ਫਿਰ ਬਾਅਦ ਚ ਨੁਕਸਾਨ ਹੁੰਦਾ ਹੈ।
ਨੁਕਸਾਨ ਹੁੰਦਾ।
ਤੇ ਬਾਕੀ ਚਿੱਟਾ ਤਾਂ ਸਾਡੇ ਪਿੰਡ ਮਾਲਮ ਲਾ ਲਓ ਵੀ ਜਿਵੇਂ ਪਹਿਲਾਂ ਅੱਜ ਤੋਂ ਦਾਰੂ ਚ ਬਦਨਾਮ ਸੀ, ਅੱਜ ਫਲੀਆਂ ਵਾਲੇ ਹੋਏ ਬਦਨਾਮ। ਫਲੀਆਂ ਵਾਲੇ ਚਿੱਟਾ ਸ਼ਾਮ ਨੂੰ ਠੇਕੇ ਦਾਰੂ ਘੱਟ ਵਿਕਦੀ ਹੈ, ਚਿੱਟਾ ਬਹੁਤ ਜ਼ਿਆਦਾ ਵਿਕਦਾ।
ਵੱਡੀ ਗੱਲ ਹੈ ਇਹ।
ਹਾਂ।
ਵੱਡੀ ਗੱਲ ਆ, ਬਹੁਤ ਵੱਡੀ।
ਤਨੇਜਾ ਸਾਹਿਬ,
ਬਾਕੀ ਐਸਓ ਸਾਹਿਬ ਨੂੰ ਸਾਰਾ ਪਤਾ ਹੈ, ਡੀਐਸਪੀ ਸਾਹਿਬ ਨੂੰ ਪਤਾ ਹੈ, ਪ੍ਰਸ਼ਾਸਨ ਨੂੰ ਸਾਰਾ ਪਤਾ ਹੈ। ਕੋਈ ਇਹ ਨਹੀਂ ਵੀ ਇੱਥੇ ਫਲੀਆਂ 'ਚ ਪਤਾ ਹੈ ਨਹੀਂ ਕਿਸੇ ਨੂੰ।
ਕਿੰਨੇ ਕੁ ਘਰ ਵੇਚਦੇ ਨੇ ਤੁਹਾਡੇ ਪਿੰਡ 'ਚ?
ਜੀ ਇਹ ਨਹੀਂ ਸਾਰਾ ਇਹੀ ਪਤਾ, ਕਿਹਦਾ ਕਿਹਦਾ ਨਾਂ ਲਈਏ।
ਨਹੀਂ ਨਹੀਂ, ਗਿਣਤੀ ਕਿੰਨੇ, ਗਿਣਤੀ ਮੁਤਾਬਕ ਪੁੱਛੀ।
ਲਗਭਗ ਕਿੰਨੇ ਲੋਕ?
ਕੋਈ 5, ਕੋਈ 10, ਕੋਈ 20, ਕੋਈ 50, ਕਿੰਨੇ ਕੁ ਹੋਣਗੇ?
15-20 ਘਰ ਤਾਂ ਹੈਗੇ ਨੇ।
15-20 ਘਰ
ਪੱਕੇ ਹੈਗੇ
ਪੱਕੇ ਜਿਹੜੇ ਅਸੀਂ 40-45 ਨਹੀਂ ਕਹਿੰਦੇ, 15-20 ਜਿਹੜੇ ਵੇਚ ਰਹੇ ਨੇ।
ਜਿਹੜੇ 15-20।
ਹਾਂ, ਵੇਚਦੇ ਆ, ਵੇਚਦੇ।
ਹਾਂਜੀ, ਲੱਗੇ ਹੋਏ ਆ ਚਿੱਟਾ ਵੇਚਣ।
ਵੀਰੇ ਅਜੇ ਤਾਂ ਮੈਨੂੰ ਹੁਣੇ ਅੱਧਾ ਘੰਟਾ ਹੋਇਆ ਟੈਲੀਫੋਨ ਆਇਆ ਬਿੰਦਰ ਦਾ ਵੀ ਸਾਡੇ ਜਿਹੜਾ ਖੇਤ ਦੇ ਨੇੜੇ ਇਹ ਜਿਹੜਾ ਮੁੰਡੇ ਦੀ ਅੱਜ ਟੀਕਾ ਲਾਉਣ ਕਰਕੇ ਮੌਤ ਹੋ ਗਈ ਹੈ। ਤਨੇਜਾ ਸਾਹਿਬ, ਅਸੀਂ ਇਹ ਜਾਣਦੇ ਹਾਂ, ਤੁਸੀਂ ਵੀਰ ਜਿਹੜੇ ਪੱਤਰਕਾਰ ਹੋ, ਤੁਸੀਂ ਪਹਿਲਾਂ ਮੁੰਡਾ 2 ਘੰਟੇ ਹੋ ਗਿਆ ਤਕਰੀਬਨ ਮਰੇ ਨੂੰ, ਤੁਹਾਨੂੰ ਪਤਾ ਲੱਗਾ 10 ਮਿੰਟਾਂ 'ਚ। ਸਾਰੇ ਦਰਸ਼ਨ ਸਾਹਿਬ ਆਪਣੇ ਬੋਪਾ ਰਾਏ, ਸਾਰੇ ਮੇਰੇ ਵੀਰ ਆਪਣੇ ਭਰਾ ਮਲਕੀਤ ਵੀਰੇ ਪਹੁੰਚੇ। ਅੱਧੇ ਘੰਟੇ ਤੋਂ ਪਹਿਲਾਂ ਤੁਸੀਂ ਮੇਰੇ ਸਾਹਮਣੇ ਪਹੁੰਚੇ, ਪੁਲਿਸ ਤੋਂ ਪਹਿਲਾਂ ਆਏ ਹੋਣੇ ਮੁਲਾਜ਼ਮਾਂ ਤੋਂ। ਇਹ ਨਾ ਵੀਰੇ ਪਤਾ ਕੀ ਗੱਲ, ਨਸ਼ਾ ਜਿਹੜਾ ਚੱਲ ਰਿਹਾ Punjab ਵਿੱਚ, ਇਹ ਤਾਂ ਹੁਣ ਨਾ ਤਕਰੀਬਨ ਹਰੇਕ ਪਿੰਡ 'ਚ, ਸਾਡੇ ਫਲੀਆਂ 'ਚ ਨਹੀਂ, ਹਰੇਕ ਪਿੰਡ 'ਚ ਹੋ ਗਿਆ। ਹੁਣ ਮੁੰਡਾ ਇਹ ਫਲੀਆਂ ਦਾ ਨਹੀਂਗਾ, ਇਹ ਮੁੰਡਾ ਬਾਹਰ ਦਾ ਹੈ, ਨਸ਼ਾ ਇੱਥੇ ਕਰਕੇ ਮਰ ਗਿਆ।
ਕਾਂਗੇ ਵਾਲੇ ਪੱਕਾ
ਇੱਕ ਹਾਂ ਪੱਕਾ ਨਹੀਂ ਪਤਾ ਸਾਨੂੰ ਬਾਕੀ ਨਾ, ਪਰ ਇਹ ਨਸ਼ਾ ਬਹੁਤ Punjab 'ਚ ਵਧੀ ਜਾਂਦਾ ਹੈ। ਇਹਦੇ ਵਿੱਚ ਸਰਕਾਰ ਨੇ ਕੁਝ ਵੀ ਕੋਈ ਮੰਨ ਲਓ ਇਹ ਕਹੀ ਜਾਂਦੇ ਆ ਅਸੀਂ ਘਰ ਘਰ ਨਸ਼ਾ ਬੰਦ ਕਰ ਦਿੱਤਾ, ਤੁਸੀਂ ਬੰਦੇ ਜਿਹੜਾ ਬੰਦਾ ਫੜਦਾ ਹੈ, ਮੋਤਬਰ ਬੰਦਾ ਕਹਿੰਦਾ ਹੈ, ਉਹਦੇ ਤਾਂ ਗਲ ਪੈ ਜਾਂਦੇ। ਦਰਸ਼ਨ ਸਾਹਿਬ, ਬੰਦੇ ਕੀ ਕਰੀਏ?
ਗਲ ਪੈ ਜਾਂਦੇ।
ਗਲ ਪੈ ਜਾਂਦੇ ਆ। ਜੇ ਕਿਸੇ ਨੇ ਰਿਪੋਰਟ ਕਰਾ ਦਿੱਤੀ, ਉਹਦਾ ਨੁਕਸਾਨ।
ਪੁਲਿਸ ਕਹਿ ਰਹੀ ਹੈ ਵੀ ਗੁਪਤ ਨੰਬਰ ਦਿੱਤੇ ਗਏ ਨੇ ਟੋਲ ਫ੍ਰੀ, ਉਹਨਾਂ ਤੇ
ਕੁਛ ਨਹੀਂ ਜੀ, ਕੋਈ ਕਾਰਵਾਈ। ਪੁਲਿਸ ਨੂੰ ਪਹਿਲਾਂ ਦਾ ਹੀ ਪਤਾ ਹੈ ਕਿ ਇੱਥੇ ਨਸ਼ਾ ਕਾਫੀ ਜ਼ਿਆਦਾ ਹੈਗਾ, ਹਰੇਕ ਬੰਦੇ ਦਾ ਪਤਾ, ਹਰੇਕ ਘਰ ਦਾ ਪਤਾ ਹੈ।
ਬਰਨਾਲਾ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਕੀ ਮੰਨਦੇ
ਉਹ ਅਸੀਂ ਫੇਲ ਮੰਨਦੇ ਹਾਂ।
ਅਸੀਂ ਜੀ ਬਿਲਕੁਲ ਫੇਲ ਮੰਨਦੇ ਹਾਂ। ਅਸੀਂ ਇਹ ਨਹੀਂ ਆਉਂਦੇ ਮੈਂ ਕੋਈ ਸ਼੍ਰੋਮਣੀ ਅਕਾਲੀ ਦਲ ਵਿੱਚ ਹੈਗਾ ਤੇ ਮੰਨ ਲਓ ਮੈਂ ਕਿਸੇ ਦਾ ਬਾਰੇ ਕਰਾਂਗਾ, ਪਰ ਸਾਰੇ Punjab 'ਚ ਜਿਵੇਂ ਬੁਰਾ ਹਾਲ ਹੁੰਦਾ, ਜਿਵੇਂ ਪਬਲਿਕ ਸਾਡੇ ਆਪ ਦੇ ਪਿੰਡਾਂ ਵਾਲੇ
ਸਹਿਯੋਗ ਸਾਰੇ ਪਬਲਿਕ ਨੂੰ
ਪ੍ਰਸ਼ਾਸਨ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ ਇਸ ਚੀਜ਼ 'ਚ?
ਪ੍ਰਸ਼ਾਸਨ ਦੀ ਵੀਰੇ ਕਾਰਜਕਾਰੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਅਬੋਹਰ ਜਿਹੜਾ ਕਾਂਡ ਹੋਇਆ ਹੈ, ਉਹਦੇ 'ਚ ਕੀ ਕੰਮ ਹੋਇਆ ਪਿਆ।
ਸ਼ਰੇਆਮ ਬੰਦੇ ਮਰੀ ਜਾਂਦੇ।
ਇੱਥੇ ਜਿਹੜਾ ਹੋਈ ਜਾਂਦਾ, ਇੱਥੇ ਕੀ ਹੋਈ ਜਾਂਦਾ, ਆਹ ਕੰਮ ਹੈ।